ਅੱਜ ਦੀ ਘਟਨਾ ਉੱਨੀ ਅਪ੍ਰੈਲ ਉੱਨੀ ਸੌ ਅਠਾਨਵੇਂ, ਕੈਨੇਡਾ ਕੈਨੇਡਾ ਦੇ ਲੈਂਗਲੇ ਦੇ B C ਦੇ ਵਿੱਚ ਅਜੀਤ ਸਿੰਘ ਗਰੇਵਾਲ ਜਦੋਂ ਆਪਣੀ ਗੱਡੀ ਲੈ ਕੇ ਆਪਣੇ ਘਰ ਪਹੁੰਚਦਾ ਤਾਂ ਸਾਹਮਣੇ ਉਹਦੀ ਵਾਈਫ ਦੀ ਗੱਡੀ ਖੜੀ ਹੁੰਦੀ ਹੈ। ਜਦੋਂ ਆਪਣੀ ਗੱਡੀ ਤੋਂ ਉਤਰ ਕੇ ਉਹ ਗੱਡੀ ਵੱਲ ਜਾਂਦਾ ਕਿ ਘਰ ਵੱਲ ਵੱਧਦਾ ਤਾਂ ਦੇਖਦਾ ਉਹਦੀ ਵਾਈਫ ਦੀ ਉੱਥੇ ਲਾਸ਼ ਪਈ ਹੁੰਦੀ ਹੈ, ਖੂਨ ਨਾਲ ਲੱਥਪੱਥ। ਦੇਖਣ ਤੇ ਪਤਾ ਲੱਗਦਾ ਵੀ ਉਹਨੂੰ ਗੋਲੀਆਂ ਮਾਰੀਆਂ ਗਈਆਂ ਨੇ। ਹੁਣ ਉਹ ਨੌਂ ਇੱਕ ਇੱਕ ਤੇ ਫੋਨ ਕਰਦਾ, ਮੌਕੇ ਤੇ ਪੁਲਿਸ ਪਹੁੰਚਦੀ ਹੈ। ਤਾਂ ਪੁਲਿਸ ਜਦੋਂ ਆ ਕੇ ਦੇਖਦੀ ਹੈ ਵੀ ਇੱਕ ਹੌਲ ਹੋਇਆ ਹੁੰਦਾ ਮੱਥੇ ਦੇ ਵਿਚਕਾਰ, ਦੇਖਣ ਤੇ ਪਤਾ ਲੱਗਦਾ ਵੀ ਇਹਨੂੰ ਬਹੁਤ ਨਜ਼ਦੀਕ ਤੋਂ ਗੋਲੀ ਮਾਰੀ ਗਈ ਹੈ ਤੇ ਇੱਕ ਗੋਲੀ ਕੰਨ ਦੇ ਵਿੱਚ ਮਾਰੀ ਗਈ ਹੁੰਦੀ ਹੈ। ਪੁਲਿਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਦੀ ਹੈ ਤੇ ਪੁਲਿਸ ਦੀ ਉੱਥੇ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ। ਫੋਰੈਂਸਿਕ ਟੀਮਾਂ ਵੀ ਪਹੁੰਚਦੀਆਂ ਨੇ, ਉਹਨਾਂ ਵੱਲੋਂ ਵੀ ਉੱਥੇ ਸੈਂਪਲ ਕਲੈਕਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉੱਥੇ ਪੁਲਿਸ ਨੂੰ ਦੋ ਖਾਲੀ ਕਾਰਤੂਸ ਮਿਲਦੇ ਨੇ ਜਿਹੜੇ ਕਿ ਨੌਂ ਐਮ ਐਮ ਤੋਂ ਰਫਲ ਤੋਂ ਚਲਾਏ ਗਏ ਹੁੰਦੇ ਨੇ ਤੇ ਪੁਲਿਸ ਦੀ ਪੁੱਛਗਿੱਛ ਚੱਲਦੀ ਹੈ। ਉਧਰੋਂ ਪੋਸਟਮਾਰਟਮ ਦੀ ਰਿਪੋਰਟ ਵੀ ਆਉਂਦੀ ਹੈ। ਰਿਪੋਰਟ ਦੇ ਵਿੱਚ ਪਤਾ ਲੱਗਦਾ ਵੀ ਇਹਨੂੰ ਬਹੁਤ ਨਜ਼ਦੀਕ ਤੋਂ ਇੱਕ ਨੌਂ ਐਮ ਐਮ ਰਫਲ ਦੇ ਨਾਲ ਫਾਇਰ ਕੀਤੇ ਗਏ ਨੇ, ਜਿਹੜਾ ਇੱਕ ਮੱਥੇ ਦੇ ਵਿੱਚ ਤੇ ਇੱਕ ਕੰਨ ਦੇ ਵਿੱਚ ਗੋਲੀ ਵੱਜੀ ਹੁੰਦੀ ਹੈ, ਉਹਦੇ ਕਾਰਨ ਇਹਦੀ ਮੌਤ ਹੋਈ ਹੈ। ਤੇ ਬਾਕੀ ਜਿਹੜੇ ਕਿਰਿਆਕਰਮ ਨੇ ਉਹ ਸ਼ੁਰੂ ਹੁੰਦੇ ਨੇ, ਕਿਉਂਕਿ ਲਾਸ਼ ਘਰਦਿਆਂ ਦੇ ਹਵਾਲੇ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਉਹਦਾ ਜੋ ਵੀ ਅੰਤਿਮ ਰਸਮਾਂ ਨੇ ਉਹ ਕੀਤੀਆਂ ਜਾਂਦੀਆਂ ਨੇ ਤੇ ਪੁਲਿਸ ਘਰਦਿਆਂ ਤੋਂ ਵੀ ਪੁੱਛਗਿੱਛ ਕਰਦੀ ਹੈ। ਜਿਹੜੀ ਉਹਦੀ ਪਤਨੀ ਮਰੀ ਸੀ ਬਲਜੀਤ ਕੌਰ ਗਰੇਵਾਲ, ਉਹਦੇ ਘਰਦਿਆਂ ਤੋਂ ਵੀ ਪੁੱਛਗਿੱਛ ਕੀਤੀ ਜਾਂਦੀ, ਕਹਿਣ ਦਾ ਮਤਲਬ ਉਹਦੇ ਪੇਕਿਆਂ ਤੋਂ, ਇਧਰੋਂ ਵੀ ਜੋ ਵੀ ਆਲੇ ਦੁਆਲੇ ਆਂਢੀਆਂ ਗੁਆਂਢੀਆਂ ਤੋਂ ਜਿੱਥੋਂ ਪੁਲਿਸ ਪਤਾ ਕਰ ਸਕਦੀ ਸੀ ਪੁਲਿਸ ਪੁੱਛਦੀ ਹੈ, ਪਰ ਕਿਤੇ ਵੀ ਪੁਲਿਸ ਨੂੰ ਕੋਈ ਕਾਮਯਾਬੀ ਨਹੀਂ ਮਿਲਦੀ। ਪਰ ਸਾਰੇ ਕਾਸੇ ਦੇ ਵਿੱਚ ਪੁਲਿਸ ਨੂੰ ਇੱਕ ਗੱਲ ਬੜੀ ਅਜੀਬ ਲੱਗਦੀ ਹੈ ਕਿ ਜਦੋਂ ਨੌਂ ਇੱਕ ਇੱਕ ਤੇ ਫੋਨ ਕੀਤਾ ਸੀ ਅਜੀਤ ਸਿੰਘ ਗਰੇਵਾਲ ਨੇ, ਉਹ ਬਿਲਕੁਲ ਸਹਿਜ ਸੀ, ਕਿਉਂਕਿ ਪੁਲਿਸ ਦਾ ਸੋਚਣਾ ਸੀ ਵੀ ਜੇ ਕਿਸੇ ਦੀ ਪਤਨੀ ਦਾ ਕਤਲ ਹੋਇਆ ਤਾਂ ਉਹ ਬੰਦਾ ਬੇਚੈਨ ਹੋਏਗਾ, ਘਬਰਾਹਟ ਦੇ ਵਿੱਚ ਹੋਏਗਾ, ਬੜੀ ਜਲਦੀ ਜਲਦੀ ਉਹ ਗੱਲ ਕਰੇਗਾ, ਫੋਨ ਬੜੀ ਜਲਦੀ ਕਰੇਗਾ। ਪਰ ਬਿਲਕੁਲ ਆਰਾਮ ਨਾਲ ਉਧਰੋਂ ਫੋਨ ਕਾਲ ਕੀਤੀ ਜਾਂਦੀ ਹੈ ਅਜੀਤ ਸਿੰਘ ਗਰੇਵਾਲ ਵੱਲੋਂ। ਇਹ ਵੀ ਪੁਲਿਸ ਨੂੰ ਫਿਰ ਖਟਕਣ ਲੱਗ ਜਾਂਦਾ ਹੌਲੀ ਹੌਲੀ। ਦੂਜਾ, ਪੁਲਿਸ ਅੰਤਿਮ ਰਸਮਾਂ ਤੱਕ ਪਰਿਵਾਰ ਤੇ ਨਿਗਾਹ ਰੱਖਦੀ ਹੈ ਵੀ ਕਿਸੇ ਤਰੀਕੇ ਕੋਈ ਇੱਥੋਂ ਪਤਾ ਲੱਗ ਸਕੇ ਕਿਸੇ ਵੀ ਤਰੀਕੇ। ਤਾਂ ਇੱਕ ਚੀਜ਼ ਹੋਰ ਦੇਖਦੇ ਨੇ ਵੀ ਜਿਹੜਾ ਅਜੀਤ ਸਿੰਘ ਗਰੇਵਾਲ ਹੈ ਉਹ ਪੂਰੀਆਂ ਰਸਮਾਂ ਦੌਰਾਨ ਸਾਰੇ ਕਿਸੇ ਦੇ ਵਿੱਚ ਬਿਲਕੁਲ ਨਾਰਮਲ ਹੁੰਦਾ ਹੈ, ਲੱਗਦਾ ਨਹੀਂ ਵੀ ਇਹਨੂੰ ਕੋਈ ਫਿਕਰ ਹੈ, ਕੋਈ ਟੈਨਸ਼ਨ ਹੈ। ਇਹ ਹੁਣ ਸਾਰਾ ਕੁਝ ਪੁਲਿਸ ਦੇ ਦਿਮਾਗ ਦੇ ਵਿੱਚ ਖਟਕਣ ਲੱਗ ਪੈਂਦਾ ਵੀ ਕਿਤੇ ਨਾ ਕਿਤੇ ਕੋਈ ਗੜਬੜ ਜ਼ਰੂਰ ਹੈ। ਦੂਜੇ ਪਾਸੇ ਇਹ ਜਿਹੜਾ ਕਤਲ ਹੋਇਆ ਸੀ ਇੱਕ ਪੰਜਾਬੀ ਔਰਤ ਦਾ ਹੋਇਆ ਸੀ ਤੇ ਕੈਨੇਡਾ ਪੁਲਿਸ ਦੇ ਵਿੱਚ ਉਸ ਟਾਈਮ ਉੱਥੇ ਕੋਈ ਵੀ ਪੰਜਾਬੀ ਅਫਸਰ ਨਹੀਂ ਸੀ ਤੇ ਪੁਲਿਸ ਨੂੰ ਇਸ ਇਨਵੈਸਟੀਗੇਸ਼ਨ ਦੇ ਵਿੱਚ ਵੀ ਕਾਫੀ ਦਿੱਕਤ ਆਉਂਦੀ ਹੈ, ਕਿਉਂਕਿ ਪੰਜਾਬੀ ਕਮਿਊਨਿਟੀ ਦੇ ਵਿੱਚ ਕੋਈ ਵੀ ਬੰਦਾ ਮੂੰਹ ਖੋਲ੍ਹਣ ਲਈ ਤਿਆਰ ਨਹੀਂ ਸੀ ਜਾਂ ਦੱਸਣ ਲਈ ਤਿਆਰ ਨਹੀਂ ਸੀ ਜਾਂ ਉਹਨਾਂ ਨੂੰ ਪਤਾ ਨਹੀਂ ਸੀ। ਹੁਣ ਇਹ ਸਾਰੇ ਕਾਸੇ ਦੇ ਵਿੱਚ ਪੁਲਿਸ ਨੂੰ ਕਾਫੀ ਦਿੱਕਤ ਆਉਂਦੀ ਹੈ।
ਹੁਣ ਪੁਲਿਸ ਨੂੰ ਇੱਕ ਚੀਜ਼ ਇੱਥੇ ਹੋਰ ਮਿਲਦੀ ਹੈ, ਜਿਹੜਾ ਬਲਜੀਤ ਕੌਰ ਗਰੇਵਾਲ ਦਾ ਭਰਾ ਹੁੰਦਾ, ਉਹ ਫਿਰ ਪੁਲਿਸ ਨੂੰ ਦੱਸਦਾ ਵੀ ਜੇ ਤੁਸੀਂ ਅਜੀਤ ਸਿੰਘ ਗਰੇਵਾਲ ਤੇ ਨਿਗਾਹ ਰੱਖੋ, ਇੱਥੋਂ ਤੁਹਾਨੂੰ ਕੁਝ ਨਾ ਕੁਝ ਜ਼ਰੂਰ ਮਿਲ ਸਕਦਾ। ਪੁਲਿਸ ਹੁਣ ਅਜੀਤ ਸਿੰਘ ਗਰੇਵਾਲ ਤੇ ਬਿਲਕੁਲ ਬਰੀਕੀ ਦੇ ਨਾਲ ਨਜ਼ਰ ਰੱਖਦੀ ਹੈ ਤੇ ਅਜੀਤ ਸਿੰਘ ਗਰੇਵਾਲ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਵੀ ਸਾਰਾ ਕੁਝ ਹੋਇਆ ਕੀ, ਇਹ ਕਿਤੇ ਜਾ ਰਹੇ ਸੀ ਜਾਂ ਕਿਤੋਂ ਆਏ ਸੀ, ਸਾਰਾ ਕੁਝ ਹੈ ਕੀ ਸੀ। ਤੇ ਅਜੀਤ ਸਿੰਘ ਗਰੇਵਾਲ ਦਾ ਕਹਿਣਾ ਹੁੰਦਾ ਹੈ, ਅਜੀਤ ਸਿੰਘ ਗਰੇਵਾਲ ਤੇ ਉਹਨਾਂ ਦੀ ਪਤਨੀ ਬਲਜੀਤ ਕੌਰ ਗਰੇਵਾਲ ਕਿਸੇ ਦੋਸਤ ਦੇ ਘਰੇ ਗਏ ਸੀ। ਘੱਗ ਫੈਮਿਲੀ ਜਿਹੜੇ ਕਿ ਇਹਨਾਂ ਦੇ ਪਰਿਵਾਰਕ ਮਿੱਤਰ ਸੀ, ਉਹਨਾਂ ਦੇ ਘਰ ਗਏ। ਉੱਥੇ ਘੰਟਾ ਡੇਢ ਘੰਟਾ ਰਹਿਣ ਤੋਂ ਬਾਅਦ ਇਹ ਦੋਨੋਂ ਮੀਆਂ ਬੀਬੀ ਆਪਣੀ ਗੱਡੀ ਲੈ ਕੇ ਘਰ ਵਾਸਤੇ ਨਿਕਲਦੇ ਨੇ, ਪਰ ਰਸਤੇ ਦੇ ਵਿੱਚ ਇੱਕ ਹੋਰ ਆਪਣੇ ਪਰਿਵਾਰਕ ਮਿੱਤਰ ਦੇ ਘਰ ਜਾਂਦੇ ਨੇ। ਉੱਥੇ ਜਾਣ ਦਾ ਕਾਰਨ ਹੁੰਦਾ ਅਜੀਤ ਸਿੰਘ ਗਰੇਵਾਲ ਸੀ, ਇਹਦੀ ਵੀਹ ਸਾਲਾਂ ਦੀ ਬੇਟੀ ਜਤਿੰਦਰ ਕੌਰ ਗੱਡੀ ਖੜਾ ਕੇ ਆਈ ਹੁੰਦੀ ਹੈ ਉਸ ਪਰਿਵਾਰ ਦੇ ਘਰ ਤੇ ਕਹਿਣਾ ਹੁੰਦਾ ਵੀ ਮੇਰੇ ਪਿਤਾ ਜੀ ਇਹ ਗੱਡੀ ਲੈ ਜਾਣਗੇ। ਉਹ ਕਹਿੰਦੇ ਕੋਈ ਗੱਲ ਨਹੀਂ, ਕਿਉਂਕਿ ਇਹ ਗੱਲਾਂ ਆਮ ਗੱਲਾਂ ਨੇ। ਫਿਰ ਇਹ ਦੋਨੋਂ ਮੀਆਂ ਬੀਬੀ ਉਸ ਘਰ ਪਹੁੰਚਦੇ ਨੇ। ਉੱਥੇ ਜਾ ਕੇ ਜਿਹੜੀ ਇਹ ਗੱਡੀ ਪਿੱਛੋਂ ਲੈ ਕੇ ਆਉਂਦੇ ਨੇ ਉਹ ਚਲਾਉਂਦੀ ਹੈ ਬਲਜੀਤ ਕੌਰ ਗਰੇਵਾਲ, ਤੇ ਜਿਹੜੀ ਗੱਡੀ ਉੱਥੇ ਖੜੀ ਹੁੰਦੀ ਹੈ ਉਹ ਗੱਡੀ ਲੈ ਕੇ ਅਜੀਤ ਸਿੰਘ ਗਰੇਵਾਲ ਬਲਜੀਤ ਕੌਰ ਦੇ ਪਿੱਛੇ ਪਿੱਛੇ ਚੱਲਦੇ ਨੇ। ਰਸਤੇ ਦੇ ਵਿੱਚ ਇੱਕ ਸਟੋਰ ਤੋਂ ਇਹ ਗਰੋਸਰੀ ਖਰੀਦਦੇ ਨੇ, ਫਿਰ ਇਹ ਆਪਣੇ ਘਰ ਵੱਲ ਨਿਕਲਦੇ ਨੇ ਤੇ ਅੱਗੇ ਜਾ ਕੇ ਲਾਈਟਾਂ ਦੇ ਉੱਪਰ ਬਲਜੀਤ ਕੌਰ ਦੀ ਗੱਡੀ ਤਾਂ ਨਿਕਲ ਜਾਂਦੀ ਹੈ, ਪਰ ਜਦੋਂ ਅਜੀਤ ਸਿੰਘ ਗਰੇਵਾਲ ਗੱਡੀ ਕੱਢਣ ਲੱਗਦੇ ਨੇ ਉੱਥੇ ਰੈੱਡ ਲਾਈਟ ਹੋ ਜਾਂਦੀ ਹੈ ਤੇ ਇਹ ਕੁਝ ਦੇਰ ਰੁਕ ਜਾਂਦੇ ਨੇ। ਇਹਨਾਂ ਦਾ ਕਾਫੀ ਫਿਰ ਫਾਸਲਾ ਪੈ ਜਾਂਦਾ। ਹੁਣ ਬਲਜੀਤ ਕੌਰ ਗਰੇਵਾਲ ਘਰ ਪਹੁੰਚਦੀ ਹੈ ਤੇ ਉਹਦੇ ਪਿੱਛੇ ਪਿੱਛੇ ਅਜੀਤ ਸਿੰਘ ਗਰੇਵਾਲ ਪਹੁੰਚਦੇ ਨੇ। ਉਹ ਲਾਈਟਾਂ ਦੇ ਕਾਰਨ ਇਹਨਾਂ ਦਾ ਜਿਹੜਾ ਥੋੜਾ ਗੈਪ ਪਿਆ ਸੀ, ਇਸ ਕਰਕੇ ਲੇਟ ਪਹੁੰਚਦੇ ਨੇ ਤੇ ਜਦੋਂ ਆ ਕੇ ਦੇਖਦੇ ਨੇ ਬਲਜੀਤ ਕੌਰ ਦਾ ਕਤਲ ਹੋ ਚੁੱਕਿਆ ਸੀ। ਜਿਹੜੀ ਇਹਨਾਂ ਨੇ ਗਰੋਸਰੀ ਖਰੀਦੀ ਸੀ ਸਟੋਰ ਤੋਂ, ਉਹ ਲੈ ਕੇ ਬਲਜੀਤ ਕੌਰ ਘਰ ਵੱਲ ਵਧੀ ਹੋਣੀ ਹੈ ਜਦੋਂ ਉੱਤੇ ਹਮਲਾ ਹੋਇਆ, ਕਿਉਂਕਿ ਗਰੋਸਰੀ ਦਾ ਜਿਹੜਾ ਸਮਾਨ ਸੀ ਉਹ ਵੀ ਉਸ ਟਾਈਮ ਸਾਰਾ ਉੱਥੇ ਖਿਲਰਿਆ ਪਿਆ ਹੁੰਦਾ। ਹੁਣ ਇਹ ਗੱਲ ਪੁਲਿਸ ਨੂੰ ਪਤਾ ਲੱਗਦੀ ਹੈ। ਪੁਲਿਸ ਇਹ ਪੂਰੀ ਜਿਹੜੇ ਨੇ ਬਿਆਨ ਦਿੱਤੇ ਸੀ ਇਹਦੀ ਘੋਖ ਪੜਤਾਲ ਜਦੋਂ ਕਰਦੀ ਹੈ, ਇਨਵੈਸਟੀਗੇਸ਼ਨ ਕਰਦੀ ਹੈ, ਤਾਂ ਪਤਾ ਲੱਗਦਾ ਵੀ ਜੋ ਕੁਝ ਵੀ ਦੱਸ ਰਹੇ ਨੇ ਅਜੀਤ ਸਿੰਘ ਗਰੇਵਾਲ ਇਹ ਸਾਰਾ ਕੁਝ ਸੱਚ ਹੈ। ਵੀ ਆਪਣੇ ਦੋਸਤ ਦੇ ਘਰ ਵੀ ਜਾਂਦੇ ਨੇ, ਫਿਰ ਦੂਜੀ ਜਗ੍ਹਾ ਜਾ ਕੇ ਗੱਡੀ ਵੀ ਚੱਕਦੇ ਨੇ, ਫਿਰ ਸਟੋਰ ਦੇ ਵਿੱਚ ਜਾ ਕੇ ਗਰੋਸਰੀ ਦਾ ਸਮਾਨ ਵੀ ਖਰੀਦਿਆ ਜਾਂਦਾ ਹੈ। ਉਸ ਤੋਂ ਬਾਅਦ ਇਹ ਆਪਣੇ ਘਰ ਆਉਂਦੇ ਨੇ। ਹੁਣ ਪੁਲਿਸ ਫਿਰ ਇਨਵੈਸਟੀਗੇਸ਼ਨ ਆਪਣੇ ਤੌਰ ਤਰੀਕੇ ਤੇ ਵੀ ਕਰਦੀ ਹੈ। ਇੱਥੇ ਪੁਲਿਸ ਨੂੰ ਇੱਕ ਗੱਲ ਹੋਰ ਪਤਾ ਲੱਗਦੀ ਹੈ ਵੀ ਜਿਹੜਾ ਅਜੀਤ ਸਿੰਘ ਗਰੇਵਾਲ ਸੀ, ਇਹਦਾ ਉੱਨੀ ਸੌ ਉਣੰਜਾ ਦੇ ਵਿੱਚ ਜਨਮ ਹੁੰਦਾ ਪੰਜਾਬ ਦੇ ਵਿੱਚ। ਉੱਨੀ ਸੌ ਬਹੱਤਰ ਦੇ ਵਿੱਚ ਇਹ ਕੈਨੇਡਾ ਪਹੁੰਚਦਾ ਜਦੋਂ ਆਪਣੀ ਜਵਾਨੀ ਦੀ ਦਹਿਲੀਜ਼ ਤੇ ਸੀ। ਇੱਥੇ ਆ ਕੇ ਇਹਨਾਂ ਮਨਜੀਤ ਕੌਰ ਦੇ ਨਾਲ ਵਿਆਹ ਹੁੰਦਾ, ਫਿਰ ਇਹਨਾਂ ਦੇ ਤਿੰਨ ਬੱਚੇ ਹੁੰਦੇ ਨੇ। ਜ਼ਿੰਦਗੀ ਅੱਗੇ ਵੱਧਦੀ ਹੈ, ਪਰ ਇਸ ਪਰਿਵਾਰ ਦੇ ਵਿੱਚ ਫਿਰ ਉੱਨੀ ਸੌ ਸਤਾਨਵੇਂ ਦੇ ਵਿੱਚ ਕਹਿ ਲਈਏ ਵੀ ਇੱਕ ਹਲਚਲ ਪੈਦਾ ਹੁੰਦੀ ਹੈ। ਦਸੰਬਰ ਉੱਨੀ ਸੌ ਸਤਾਨਵੇਂ ਦੇ ਵਿੱਚ ਜਿਹੜੇ ਅਜੀਤ ਸਿੰਘ ਗਰੇਵਾਲ ਹੁੰਦੇ ਨੇ, ਆਪਣੀ ਪਹਿਲੀ ਪਤਨੀ ਮਨਜੀਤ ਕੌਰ ਨੂੰ ਬਿਨਾਂ ਤਲਾਕ ਦਿੱਤਿਆਂ ਬਲਜੀਤ ਕੌਰ ਦੇ ਨਾਲ ਵਿਆਹ ਕਰਾਉਂਦੇ ਨੇ।
ਬਲਜੀਤ ਕੌਰ ਦਾ ਵੀ ਪਹਿਲਾਂ ਵਿਆਹ ਹੋਇਆ ਹੋਇਆ ਸੀ, ਉਹਦਾ ਵੀ ਤਲਾਕ ਹੋ ਚੁੱਕਿਆ ਸੀ, ਉਹਦੇ ਪਹਿਲੇ ਵਿਆਹ 'ਚੋਂ ਬੱਚੇ ਸੀ। ਹੁਣ ਉਹਦੇ ਤਲਾਕ ਤੋਂ ਬਾਅਦ ਉਹਨੇ ਵਿਆਹ ਕਰਾਇਆ ਅਜੀਤ ਸਿੰਘ ਗਰੇਵਾਲ ਨੇ, ਪਰ ਅਜੀਤ ਸਿੰਘ ਗਰੇਵਾਲ ਦਾ ਤਲਾਕ ਨਹੀਂ ਹੁੰਦਾ। ਪਹਿਲੀ ਪਤਨੀ ਦੇ ਹੁੰਦਿਆਂ ਹੀ ਇਹ ਬਲਜੀਤ ਕੌਰ ਨਾਲ ਵਿਆਹ ਕਰਾਉਂਦੇ ਨੇ। ਬੱਚੇ ਦੋਨਾਂ ਦੇ ਸੀ, ਅਜੀਤ ਸਿੰਘ ਦੇ ਵੀ ਪਹਿਲੇ ਵਿਆਹ ਤੋਂ ਬੱਚੇ ਹੁੰਦੇ ਨੇ ਤੇ ਬਲਜੀਤ ਕੌਰ ਦੇ ਵੀ। ਪਰ ਜਿਹੜੀ ਬਲਜੀਤ ਕੌਰ ਹੁੰਦੀ ਹੈ, ਇਹ ਕਾਫੀ ਅਮੀਰ ਹੁੰਦੀ ਹੈ, ਤਕੜੇ ਪਰਿਵਾਰ ਤੋਂ ਹੁੰਦੀ ਹੈ। ਦੂਜੇ ਪਾਸੇ ਜਿਹੜਾ ਅਜੀਤ ਸਿੰਘ ਹੁੰਦਾ, ਇਹ ਤੇ ਕਾਫੀ ਕਰਜ਼ਾ ਹੁੰਦਾ। ਇਹ ਗੱਲਾਂ ਵੀ ਪੁਲਿਸ ਨੂੰ ਪਤਾ ਲੱਗਦੀਆਂ ਨੇ। ਹੁਣ ਬਲਜੀਤ ਕੌਰ ਦੇ ਭਰਾ ਨੇ ਵੀ ਦੱਸਿਆ ਸੀ ਵੀ ਜੇ ਇੱਥੇ ਨਿਗਾਹ ਰੱਖੋਗੇ ਤਾਂ ਤੁਹਾਨੂੰ ਇੱਥੋਂ ਕੁਛ ਨਾ ਕੁਛ ਮਿਲ ਸਕਦਾ। ਪੁਲਿਸ ਦੇ ਸ਼ੱਕ ਦਾ ਕਾਰਨ ਇਹ ਤੇ ਇਹ ਵੀ ਸੀ ਵੀ ਇਹ ਬਿਲਕੁਲ ਬੰਦਾ ਨਾਰਮਲ ਸੀ, ਪਤਨੀ ਦਾ ਕਤਲ ਹੋਇਆ ਹੋਵੇ ਤੇ ਉਸ ਤੋਂ ਬਾਅਦ ਬੰਦਾ ਨਾਰਮਲ ਹੋਵੇ। ਸਿਰਫ ਚਾਰ ਮਹੀਨੇ ਵਿਆਹ ਨੂੰ ਹੋਏ ਸੀ। ਦਸੰਬਰ ਉੱਨੀ ਸੌ ਸਤਾਨਵੇਂ ਦੇ ਵਿੱਚ ਵਿਆਹ ਹੁੰਦਾ ਤੇ ਉੱਨੀ ਅਪ੍ਰੈਲ ਉੱਨੀ ਸੌ ਅਠਾਨਵੇਂ ਨੂੰ ਇਹ ਕਤਲ ਹੋ ਜਾਂਦਾ ਤੇ ਬੰਦਾ ਬਿਲਕੁਲ ਨਾਰਮਲ ਹੁੰਦਾ। ਫਿਰ ਪੁਲਿਸ ਕੀ ਕਰਦੀ ਹੈ? ਅਜੀਤ ਸਿੰਘ ਦੀ ਕਾਲ ਡਿਟੇਲ ਕੱਢਦੀ ਹੈ। ਹੁਣ ਸਾਢੇ ਕੁ ਨੌ ਵਜੇ ਇਹ ਉਧਰੋਂ ਨਿਕਲਦੇ ਸੀ। ਕਾਲ ਡਿਟੇਲ ਦੇ ਵਿੱਚ ਪੁਲਿਸ ਨੂੰ ਹੋਰ ਹੈਰਾਨੀਜਨਕ ਜਿਹੜੇ ਖੁਲਾਸੇ ਹੁੰਦੇ ਨੇ, ਸਾਢੇ ਨੌ ਵਜੇ ਉਹਨਾਂ ਦੇ ਘਰੋਂ ਨਿਕਲਦੇ ਨੇ, ਨੌ ਵੱਜ ਕੇ ਚੁਤਾਲੀ ਮਿੰਟ ਤੋਂ ਲੈ ਕੇ ਦਸ ਵੱਜ ਕੇ ਉਣੰਜਾ ਮਿੰਟ ਤੱਕ ਲਗਾਤਾਰ ਦੋ ਨੰਬਰਾਂ ਦੇ ਉੱਪਰ ਗੱਲਾਂ ਹੁੰਦੀਆਂ ਨੇ। ਜਦੋਂ ਉਹ ਨੰਬਰਾਂ ਦਾ ਪਤਾ ਕੀਤਾ ਜਾਂਦਾ ਤਾਂ ਉਹ ਨੰਬਰ ਹੁੰਦਾ ਸੁਖਜੀਤ ਸਿੰਘ ਗਰੇਵਾਲ, ਜਿਹੜਾ ਕਿ ਅਜੀਤ ਸਿੰਘ ਗਰੇਵਾਲ ਦਾ ਪਹਿਲੇ ਵਿਆਹ ਦੇ ਵਿੱਚੋਂ ਬੇਟਾ ਹੁੰਦਾ, ਤੇ ਇੱਕ ਉਹਦਾ ਦੋਸਤ ਹੁੰਦਾ ਸੰਦੀਪ ਉਰਫ ਸਨੀ ਤੂਰ। ਇਹਨਾਂ ਨਾਲ ਗੱਲਾਂ ਹੁੰਦੀਆਂ ਨੇ ਤੇ ਗੱਲਾਂ ਵੀ ਕੁਝ ਕੁਝ ਸਕਿੰਟ ਦੀਆਂ ਹੁੰਦੀਆਂ ਨੇ, ਕੋਈ ਬਹੁਤੀਆਂ ਲੰਬੀਆਂ ਗੱਲਾਂ ਨਹੀਂ ਹੁੰਦੀਆਂ। ਹੁਣ ਪੁਲਿਸ ਇਸ ਗੱਲ ਤੋਂ ਵੀ ਹੈਰਾਨ ਹੁੰਦੀ ਹੈ ਵੀ ਇਸ ਵਕਫੇ ਦੌਰਾਨ ਕਿੰਨੀ ਵਾਰ ਫੋਨ ਤੇ ਗੱਲ ਹੁੰਦੀ ਹੈ, ਪਰ ਗੱਲ ਬਹੁਤੀ ਲੰਬੀ ਨਹੀਂ ਹੁੰਦੀ। ਇੱਥੋਂ ਇਹ ਲੱਗਦਾ ਵੀ ਜਿਵੇਂ ਕੁਛ ਨਾ ਕੁਛ ਦਿਸ਼ਾ ਨਿਰਦੇਸ਼ ਦੇ ਰਹੇ ਹੋਣ, ਕੋਈ ਜਾਣਕਾਰੀ ਦੇ ਰਹੇ ਹੋਣ ਦੋਨਾਂ ਨੂੰ। ਹੁਣ ਇਹ ਚੀਜ਼ਾਂ ਦਾ ਪਤਾ ਲੱਗਦਾ। ਹੁਣ ਪੁਲਿਸ ਕੀ ਕਰਦੀ ਹੈ? ਸੁਖਜੀਤ ਸਿੰਘ ਤੇ ਸਨੀ ਤੂਰ ਦਾ ਨੰਬਰ ਵੀ ਸਰਵੇਲਾਂਸ ਤੇ ਲਾ ਦਿੰਦੀ ਹੈ। ਉਹਨਾਂ ਦੇ ਜਿਹੜੀ ਫੋਨ ਕਾਲ ਹੁੰਦੀ ਹੈ, ਉਹ ਟੈਪ ਕਰਨਾ ਸ਼ੁਰੂ ਕਰਦੀ ਹੈ ਵੀ ਹੋ ਸਕਦਾ ਕਿਤੇ ਨਾ ਕਿਤੇ ਕੁਝ ਪਤਾ ਲੱਗ ਸਕੇ। ਦੂਜੇ ਪਾਸੇ ਪੁਲਿਸ ਅਜੀਤ ਸਿੰਘ ਗਰੇਵਾਲ ਦੇ ਘਰ ਦਾ ਸਰਚ ਵਾਰੰਟ ਲੈਂਦੀ ਹੈ ਤੇ ਉਹਦੇ ਘਰ ਪਹੁੰਚਦੀ ਹੈ। ਜਦੋਂ ਉੱਥੇ ਜਾ ਕੇ ਤਲਾਸ਼ੀ ਕੀਤੀ ਜਾਂਦੀ ਹੈ ਤਾਂ ਉੱਥੇ ਪੁਲਿਸ ਨੂੰ ਇੱਕ ਹੋਰ ਚੀਜ਼ ਮਿਲਦੀ ਹੈ, ਇੱਕ ਨੋਟ ਮਿਲਦਾ ਹੈ ਜਿਹੜਾ ਕਿ ਬਲਜੀਤ ਕੌਰ ਦਾ ਲਿਖਿਆ ਹੁੰਦਾ ਹੈ ਤੇ ਉਹਦੇ ਉੱਤੇ ਲਿਖਿਆ ਹੁੰਦਾ ਵੀ ਮੈਂ ਅਜੀਤ ਸਿੰਘ ਤੋਂ ਤਲਾਕ ਕਿਉਂ ਲੈਣਾ ਚਾਹੁੰਦੀ ਹਾਂ। ਉਹਦੇ ਪੰਜ ਸੱਤ ਕਾਰਨ ਵੀ ਲਿਖੇ ਹੁੰਦੇ ਨੇ। ਉੱਤੇ ਲਿਖਿਆ ਹੁੰਦਾ ਵੀ ਜਿੱਦਣ ਦਾ ਮੇਰਾ ਵਿਆਹ ਹੋਇਆ, ਇਸ ਪਰਿਵਾਰ ਦੇ ਵਿੱਚ ਮੈਨੂੰ ਇੱਕ ਤਾਂ ਇੱਜ਼ਤ ਨਹੀਂ ਮਿਲੀ, ਇਸ ਪਰਿਵਾਰ ਵੱਲੋਂ ਉਹਨੂੰ ਗਲਤ ਨਾਵਾਂ ਨਾਲ ਬੁਲਾਇਆ ਜਾਂਦਾ ਹੈ, ਉਹਦੀ ਬੇਇੱਜ਼ਤੀ ਕੀਤੀ ਜਾਂਦੀ ਹੈ। ਤੇ ਉਹਦਾ ਕਹਿਣਾ ਹੁੰਦਾ ਵੀ ਅਜੀਤ ਸਿੰਘ ਦੇ ਜਿਹੜੇ ਬੱਚੇ ਨੇ ਉਹਨਾਂ ਦੇ ਜਿੰਮ ਦੇ ਖਰਚੇ, ਹੋਰ ਵੀ ਖਰਚੇ ਜਿਹੜੇ ਮੈਂ ਉਹਨਾਂ ਨੂੰ ਦਿੰਨੀ ਆ ਤੇ ਮੈਂ ਉਹਨਾਂ ਨੂੰ ਪਿਆਰ ਵੀ ਕਰਦੀ ਹਾਂ, ਪਰ ਦੂਜੇ ਪਾਸੇ ਅਜੀਤ ਸਿੰਘ ਵੱਲੋਂ ਮੇਰੇ ਬੱਚਿਆਂ ਨੂੰ ਕੋਈ ਵੀ ਪਿਆਰ ਸਤਿਕਾਰ ਨਹੀਂ ਦਿੱਤਾ ਜਾਂਦਾ ਤੇ ਇਸ ਘਰ ਦੇ ਵਿੱਚ ਮੈਂ ਕਾਫੀ ਘੁਟਣ ਮਹਿਸੂਸ ਕਰ ਰਹੀ ਹਾਂ ਤੇ ਇਹ ਜ਼ਿੰਦਗੀ ਮੈਂ ਅੱਗੇ ਬਹੁਤੀ ਦੇਰ ਨਹੀਂ ਚਲਾ ਸਕਦੀ, ਇਹ ਜ਼ਿੰਦਗੀ ਮੇਰੇ ਵਾਸਤੇ ਬਹੁਤ ਔਖੀ ਹੈ। ਕਿਉਂਕਿ ਇਸ ਵਿਆਹ ਕਰਕੇ ਬਲਜੀਤ ਕਾਫੀ ਰਿਸ਼ਤੇਦਾਰ ਵੀ ਇਹਦੇ ਨਾਲ ਨਾਰਾਜ਼ ਹੁੰਦੇ ਨੇ, ਬੋਲਚਾਲ ਬੰਦ ਕਰ ਦਿੰਦੇ ਨੇ।
ਹੁਣ ਕਹਿੰਦੀ ਵੀ ਇੰਨਾ ਕੁਝ ਹੋਣ ਦੇ ਬਾਵਜੂਦ ਮੈਂ ਜ਼ਿੰਦਗੀ ਨੂੰ ਅੱਗੇ ਨਹੀਂ ਨਿਭਾ ਸਕਦੀ। ਇਹ ਨੋਟ ਵੀ ਪੁਲਿਸ ਨੂੰ ਜਦੋਂ ਮਿਲਦਾ ਹੈ, ਹੁਣ ਪੁਲਿਸ ਦਾ ਸ਼ੱਕ ਅਜੀਤ ਸਿੰਘ ਤੇ ਉਹਨਾਂ ਦੇ ਬੇਟੇ ਸੁਖਜੀਤ ਸਿੰਘ ਤੇ ਹੋਰ ਵੀ ਪੱਕਾ ਹੋ ਜਾਂਦਾ ਹੈ। ਪਰ ਕੋਰਟ ਦੇ ਵਿੱਚ ਕੇਸ ਚਲਾਉਣ ਦੇ ਲਈ ਇੰਨੇ ਸਬੂਤ ਬਹੁਤੇ ਨਹੀਂ ਸੀ, ਕਿਉਂਕਿ ਇੱਕ ਨੋਟ ਮਿਲਿਆ ਸੀ, ਬਾਕੀ ਕੁਝ ਕਾਲ ਡਿਟੇਲ ਸੀ। ਇੱਥੋਂ ਇਹ ਨਹੀਂ ਸੀ ਸਾਬਤ ਹੋ ਸਕਦਾ ਵੀ ਇਹ ਕਤਲ ਇਹਨਾਂ ਨੇ ਕੀਤਾ। ਹਾਲਾਂਕਿ ਪੁਲਿਸ ਨੂੰ ਆਪਣੇ ਤੌਰ ਤੇ ਯਕੀਨ ਸੀ, ਪਰ ਇਹ ਪ੍ਰੂਫ ਨਹੀਂ ਸੀ ਕੀਤਾ ਜਾ ਸਕਦਾ। ਪੁਲਿਸ ਨੇ ਸੁਖਜੀਤ ਸਿੰਘ ਤੇ ਸਨੀ ਤੂਰ ਦੇ ਜਿਹੜੇ ਫੋਨ ਨੰਬਰ ਟੇਪਿੰਗ ਤੇ ਲਾਏ ਹੋਏ ਸੀ, ਇਹਨਾਂ ਦੀ ਰਿਕਾਰਡਿੰਗ ਜਿਹੜੀ ਉਹ ਕਰਦੇ ਸੀ। ਇੱਕ ਦਿਨ ਇਹਨਾਂ ਦੀ ਗੱਲ ਹੁੰਦੀ ਹੈ, ਗੱਲਾਂ ਗੱਲਾਂ ਦੇ ਵਿੱਚ ਪੁੱਛਦਾ ਸੁਖਜੀਤ ਸਿੰਘ ਵੀ ਉਹ ਚੀਜ਼ ਕਿੱਥੇ ਹੈ, ਤੇ ਉਹਦਾ ਕਹਿਣਾ ਹੁੰਦਾ ਵੀ ਉਹ ਉੱਥੇ ਹੀ ਪਈ ਹੈ ਜਿੱਥੇ ਪਹਿਲਾਂ ਰੱਖੀ ਸੀ। ਹੁਣ ਜਦੋਂ ਗੱਲਾਂ ਕਰਦੇ ਨੇ ਤਾਂ ਫਿਰ ਇੱਕ ਨਾਮ ਲੈਂਦੇ ਨੇ ਜੋਏ ਬਰਾੜ ਦਾ, ਵੀ ਉਹ ਜੋਏ ਬਰਾੜ ਦੇ ਘਰ ਪਈ ਹੈ। ਦੂਜੇ ਪਾਸਿਓਂ ਸੁਖਜੀਤ ਸਿੰਘ ਕਹਿੰਦਾ ਵੀ ਉਹਨੂੰ ਨਸ਼ਟ ਕਰ ਦਿਓ, ਉਹਨੂੰ ਸਿਰਕੇ ਦੇ ਵਿੱਚ ਪਾ ਕੇ ਬਿਲਕੁਲ ਚੰਗੀ ਤਰ੍ਹਾਂ ਸਾਫ਼ ਕਰ ਦਿਓ। ਹੁਣ ਜਦੋਂ ਸਾਰਾ ਕੁਝ ਪਤਾ ਲੱਗਦਾ, ਜਦੋਂ ਪੁਲਿਸ ਸਾਰਾ ਕੁਝ ਸੁਣਦੀ ਹੈ, ਤਾਂ ਪੁਲਿਸ ਨੂੰ ਹੁਣ ਯਕੀਨ ਹੁੰਦਾ ਵੀ ਹੋਵੇ ਨਾ ਹੋਵੇ ਇਹ ਉਹੀ ਹਥਿਆਰ ਹੈ ਜਿਹੜਾ ਕਤਲ ਦੇ ਵਿੱਚ ਵਰਤਿਆ ਗਿਆ, ਕਿਉਂਕਿ ਸਾਫ਼ ਕਰਨ ਦੀ ਗੱਲ ਚੱਲਦੀ ਹੈ ਉੱਥੇ। ਤੇ ਪੁਲਿਸ ਬਿਨਾਂ ਟਾਈਮ ਗਵਾਏ ਕੋਰਟ ਤੋਂ ਸਰਚ ਵਾਰੰਟ ਲੈ ਕੇ ਜੋਏ ਬਰਾੜ ਦੇ ਘਰ ਪਹੁੰਚਦੀ ਹੈ, ਉਹਦੇ ਘਰ ਦੀ ਤਲਾਸ਼ੀ ਲਈ ਜਾਂਦੀ ਹੈ, ਤਾਂ ਪੁਲਿਸ ਨੂੰ ਉੱਥੇ ਕਾਮਯਾਬੀ ਮਿਲਦੀ ਹੈ। ਇੱਕ ਨੌਂ ਐਮ ਐਮ ਦਾ ਰਿਵਾਲਵਰ ਮਿਲਦਾ, ਉਹਨੂੰ ਫੋਰੈਂਸਿਕ ਲੈਬ ਦੇ ਵਿੱਚ ਭੇਜਿਆ ਜਾਂਦਾ। ਉੱਥੇ ਜਦੋਂ ਉਹਦੀ ਰਿਪੋਰਟ ਆਉਂਦੀ ਹੈ ਤਾਂ ਪਤਾ ਲੱਗਦਾ ਵੀ ਜਿਹੜੇ ਖਾਲੀ ਕਾਰਤੂਸ ਮਿਲੇ ਸੀ ਉਹ ਇਸੇ ਰਫਲ ਦੇ ਵਿੱਚੋਂ ਚੱਲੇ ਸੀ। ਹੁਣ ਪੁਲਿਸ ਦੇ ਕੋਲ ਇੱਕ ਇਹ ਵੀ ਸਬੂਤ ਆ ਚੁੱਕਿਆ ਸੀ ਜਿਹੜਾ ਕਤਲ ਹੋਇਆ ਸੀ ਉਹ ਇਸੇ ਹਥਿਆਰ ਦੇ ਨਾਲ ਹੋਇਆ ਸੀ। ਤੇ ਪੁਲਿਸ ਜੋਏ ਬਰਾੜ ਦੀ ਵੀ ਫਿਰ ਇਨਵੈਸਟੀਗੇਸ਼ਨ ਕਰਦੀ ਹੈ। ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਦਾ ਵੀ ਇਸ ਕਤਲ ਦੇ ਵਿੱਚ ਜੋਏ ਬਰਾੜ ਦਾ ਕੋਈ ਲੈਣਾ ਦੇਣਾ ਨਹੀਂ, ਉਹਦੇ ਘਰ ਸਿਰਫ ਇਹ ਕਤਲ ਹੋਣ ਤੋਂ ਬਾਅਦ ਹਥਿਆਰ ਰੱਖਿਆ ਗਿਆ ਸੀ, ਤਾਂ ਉਹਨੂੰ ਕਲੀਨ ਚਿੱਟ ਦੇ ਦਿੱਤੀ ਜਾਂਦੀ ਹੈ। ਪੁਲਿਸ ਨੂੰ ਲੱਗਦਾ ਸੀ ਵੀ ਉਹਨਾਂ ਨੇ ਕਾਫੀ ਸਬੂਤ ਇਕੱਠੇ ਕਰ ਲਏ ਨੇ, ਉਹਨੂੰ ਇੱਕ ਨੋਟ ਵੀ ਮਿਲਦਾ। ਇੱਕ ਫਿਰ ਪੁਲਿਸ ਨੂੰ ਹੋਰ ਚੀਜ਼ ਦਾ ਪਤਾ ਲੱਗਦਾ ਵੀ ਚਾਰ ਮਹੀਨੇ ਵਿਆਹ ਨੂੰ ਹੋਏ ਨੇ, ਜਿਹੜੀ ਬਲਜੀਤ ਕੌਰ ਗਰੇਵਾਲ ਹੁੰਦੀ ਹੈ ਇੱਕ ਅਮੀਰ ਘਰ ਤੋਂ ਹੁੰਦੀ ਹੈ, ਉਹਨਾਂ ਨੇ ਕਾਫੀ ਜ਼ਮੀਨ ਵੀ ਜਾਇਦਾਦ ਵੀ ਦਿੱਤੀ ਹੁੰਦੀ ਹੈ ਵਿਆਹ ਦੇ ਵਿੱਚ। ਪਰ ਇੱਕ ਹੈਰਾਨੀ ਦੀ ਗੱਲ ਜਿਹੜੀ ਹੁੰਦੀ ਹੈ, ਸਿਰਫ ਚਾਰ ਮਹੀਨੇ ਵਿਆਹ ਨੂੰ ਹੋਏ ਸੀ ਤੇ ਬਲਜੀਤ ਕੌਰ ਗਰੇਵਾਲ ਨੇ ਜਿਹੜੀ ਆਪਣੀ ਵਸੀਅਤ ਸੀ ਉਹ ਵਸੀਅਤ ਦੇ ਵਿੱਚ ਸਾਰੀ ਪ੍ਰਾਪਰਟੀ ਅਜੀਤ ਸਿੰਘ ਗਰੇਵਾਲ ਦੇ ਨਾਮ ਕਰਤੀ ਸੀ, ਤੇ ਉਹਦੀਆਂ ਜਿਹੜੀਆਂ ਪਾਲਿਸੀਆਂ ਸੀ, ਇੰਸ਼ੋਰੈਂਸ ਪਾਲਿਸੀਆਂ ਸੀ, ਉਹਦੇ ਵਿੱਚ ਨੋਮਨੀ ਜਿਹੜਾ ਸੀ ਉਹ ਅਜੀਤ ਸਿੰਘ ਗਰੇਵਾਲ ਸੀ, ਵੀ ਜੇ ਇਹਨੂੰ ਕੁਝ ਹੁੰਦਾ ਤਾਂ ਸਾਰਾ ਜਿਹੜਾ ਪੈਸਾ ਵਗੈਰਾ ਜੋ ਵੀ ਮਿਲੇਗਾ ਉਹ ਅਜੀਤ ਸਿੰਘ ਗਰੇਵਾਲ ਉਹਦਾ ਹੱਕਦਾਰ ਹੋਵੇਗਾ। ਹੁਣ ਇਹ ਚੀਜ਼ਾਂ ਵੀ ਪਤਾ ਲੱਗਦੀਆਂ ਨੇ, ਪੁਲਿਸ ਕੋਲ ਇਹ ਸਬੂਤ ਵੀ ਹੁੰਦੇ ਨੇ, ਜਿਹੜਾ ਹਥਿਆਰ ਹੁੰਦਾ ਉਹ ਵੀ ਪੁਲਿਸ ਨੂੰ ਮਿਲਦਾ। ਇਸੇ ਦੌਰਾਨ ਇੱਕ ਔਰਤ ਪੁਲਿਸ ਕੋਲ ਪਹੁੰਚਦੀ ਹੈ। ਜਦੋਂ ਔਰਤ ਪਹੁੰਚਦੀ ਹੈ ਉਹਦਾ ਕਹਿਣਾ ਹੁੰਦਾ ਅਜੀਤ ਸਿੰਘ ਗਰੇਵਾਲ ਨੂੰ ਜਾਣਦੀ ਹੈ, ਬਹੁਤ ਚੰਗੀ ਤਰ੍ਹਾਂ ਜਾਣਦੀ ਹੈ, ਤੇ ਉਹਦੇ ਇਹਦੇ ਨਾਲ ਕਾਫੀ ਦੇਰ ਤੋਂ ਸਰੀਰਕ ਸੰਬੰਧ ਵੀ ਹੁੰਦੇ ਨੇ।
ਤੇ ਇੱਕ ਇਹਦਾ ਦੋਸਤ ਹੁੰਦਾ ਜਿਹਦਾ ਨਾਮ ਹੁੰਦਾ ਚਰਨ ਦਿਓ। ਹੁਣ ਇਹ ਤਿੰਨੋਂ ਜਣੇ ਆਪਸ 'ਚ ਇੱਕ ਦੂਜੇ ਨੂੰ ਜਾਣਦੇ ਹੁੰਦੇ ਨੇ। ਸਿੰਡੀ ਸ਼ੋਕਰ ਦਾ ਕਹਿਣਾ ਹੁੰਦਾ ਵੀ ਜਿਸ ਦਿਨ ਦੀ ਇਹ ਘਟਨਾ ਉੱਨੀ ਅਪ੍ਰੈਲ ਉੱਨੀ ਸੌ ਅਠਾਨਵੇਂ, ਉਸ ਦਿਨ ਚਰਨ ਦਿਓ ਦਾ ਉਹਨੂੰ ਫੋਨ ਆਉਂਦਾ ਵੀ ਆਪਾਂ ਕਿਤੇ ਘੁੰਮਣ ਫਿਰਨ ਚੱਲਦੇ ਆਂ, ਤੇ ਉਹ ਰਾਜੀ ਹੋ ਜਾਂਦੀ, ਉਹ ਕਹਿੰਦੀ ਵੀ ਠੀਕ ਆ ਆਪਾਂ ਚੱਲਦੇ ਆਂ। ਤੇ ਉਹਦਾ ਕਹਿਣਾ ਹੁੰਦਾ ਵੀ ਚਰਨ ਦਿਓ ਆਪਣੀ ਗੱਡੀ ਲੈ ਕੇ ਆਉਂਦਾ, ਫਿਰ ਅਸੀਂ ਦੋਨੋਂ ਜਣੇ ਉੱਥੋਂ ਨਿਕਲਦੇ ਆਂ ਤੇ ਇੱਕ ਸਟਾਪ ਦੇ ਉੱਪਰ ਉਹਨਾਂ ਨੂੰ ਦੋ ਕਾਲੇ ਬੰਦੇ ਮਿਲਦੇ ਨੇ। ਚਰਨ ਦਿਓ ਉਹਨਾਂ ਨੂੰ ਆਪਣੀ ਗੱਡੀ ਦੇ ਵਿੱਚ ਬਿਠਾਉਂਦਾ। ਨਾ ਤਾਂ ਮੈਨੂੰ ਇਹ ਜਾਣਕਾਰੀ ਸੀ ਵੀ ਇਹਨਾਂ ਨੂੰ ਗੱਡੀ ਦੇ ਵਿੱਚ ਬਿਠਾਣਾ ਸੀ ਤੇ ਜੇ ਬਿਠਾਇਆ ਵੀ ਹੈ ਤਾਂ ਕਿਉਂ ਬਿਠਾਇਆ। ਤੇ ਚਰਨ ਦਿਓ ਉਹਨਾਂ ਨੂੰ ਪੁੱਛਦਾ ਵੀ ਤੁਸੀਂ ਤਿਆਰ ਹੋ? ਉਹ ਕਹਿੰਦੇ ਹਾਂ ਅਸੀਂ ਤਿਆਰ ਹਾਂ। ਫਿਰ ਚਰਨ ਹੁੰਦਾ ਉਹ ਆਪਣੀ ਗੱਡੀ ਅਜੀਤ ਸਿੰਘ ਗਰੇਵਾਲ ਦੇ ਘਰ ਦੇ ਕੋਲ ਲੈ ਜਾਂਦਾ, ਉੱਥੇ ਜਾ ਕੇ ਉਹਨਾਂ ਦੋਨਾਂ ਨੂੰ ਉਤਾਰ ਦਿੱਤਾ ਜਾਂਦਾ। ਤੇ ਫਿਰ ਉਹਦਾ ਕਹਿਣਾ ਹੁੰਦਾ ਵੀ ਅਸੀਂ ਦੋਨੋਂ ਅੱਗੇ ਚਲੇ ਜਾਂਦੇ ਹਾਂ, ਚਾਲੀ ਪੰਤਾਲੀ ਮਿੰਟ ਇੱਧਰ ਉੱਧਰ ਸੜਕਾਂ ਤੇ ਘੁੰਮ ਕੇ ਅਸੀਂ ਵਾਪਸ ਫਿਰ ਅਜੀਤ ਸਿੰਘ ਗਰੇਵਾਲ ਦੇ ਘਰ ਦੇ ਕੋਲ ਪਹੁੰਚਦੇ ਹਾਂ। ਉਹ ਦੋ ਕਾਲੇ ਬੰਦੇ ਫਿਰ ਸਾਨੂੰ ਮਿਲਦੇ ਨੇ ਤੇ ਉਹਨਾਂ ਨੂੰ ਫਿਰ ਗੱਡੀ ਦੇ ਵਿੱਚ ਬਿਠਾਇਆ ਜਾਂਦਾ ਤੇ ਚਰਨ ਉਹਨਾਂ ਤੋਂ ਪੁੱਛਦਾ ਵੀ ਕੰਮ ਹੋ ਗਿਆ? ਉਹਨਾਂ ਦਾ ਕਹਿਣਾ ਹੁੰਦਾ ਵੀ ਹਾਂ ਕੰਮ ਹੋ ਗਿਆ। ਤੇ ਚਰਨ ਦਾ ਕਹਿਣਾ ਹੁੰਦਾ ਵੀ ਤੁਹਾਡੀ ਪੇਮੈਂਟ ਕੱਲ੍ਹ ਤੁਹਾਨੂੰ ਮਿਲ ਜੇਗੀ। ਉਦੋਂ ਬਾਅਦ ਜਿੱਥੋਂ ਉਹਨਾਂ ਨੂੰ ਬਿਠਾਇਆ ਸੀ ਉੱਥੇ ਫਿਰ ਛੱਡ ਦਿੱਤਾ ਜਾਂਦਾ। ਹੁਣ ਪੁਲਿਸ ਕੋਲ ਜਦੋਂ ਇਹ ਜਾਣਕਾਰੀ ਆਉਂਦੀ ਹੈ ਤਾਂ ਪੁਲਿਸ ਆਪਣੇ ਆਪ ਨੂੰ ਲੁੱਟਿਆ ਹੋਇਆ ਮਹਿਸੂਸ ਕਰਦੀ ਹੈ ਵੀ ਇੰਨੇ ਪ੍ਰੂਫ ਸਬੂਤ ਇਕੱਠੇ ਕੀਤੇ, ਇੰਨਾ ਕੁਝ ਮਿਲਿਆ, ਪਰ ਜਿਹੜੀ ਹੁਣ ਨਵੀਂ ਸਟੋਰੀ ਆਈ ਹੈ ਇਹਦੇ ਅਨੁਸਾਰ ਕਹਾਣੀ ਕੁਝ ਹੋਰ ਹੈ। ਜਦੋਂ ਇਹ ਗੱਲ ਪਤਾ ਲੱਗਦੀ ਹੈ, ਹੁਣ ਪੁਲਿਸ ਕੋਲ ਪ੍ਰੂਫ ਇੰਨੇ ਆ ਚੁੱਕੇ ਸੀ, ਪੁਲਿਸ ਕੀ ਕਰਦੀ ਹੈ, ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ ਸਿੰਡੀ ਸ਼ੋਕਰ ਬਾਰੇ ਵੀ ਜੋ ਕੁਝ ਇਹ ਕਹਿ ਰਹੀ ਹੈ ਉਹ ਗੱਲ ਸਹੀ ਹੈ। ਹੁਣ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਦਾ ਹੈ ਵੀ ਜਿਹੜੀ ਸਿੰਡੀ ਸ਼ੋਕਰ ਹੁੰਦੀ ਹੈ ਇਹ ਅਜੀਤ ਸਿੰਘ ਦੇ ਨਾਲ ਨਜਾਇਜ਼ ਸੰਬੰਧਾਂ ਦੇ ਵਿੱਚ ਹੁੰਦੀ ਹੈ ਤੇ ਪੁਲਿਸ ਨੂੰ ਇਹ ਵੀ ਪਤਾ ਲੱਗਦਾ ਵੀ ਇਹ ਤੋਂ ਕਾਫੀ ਪੈਸਾ ਅਜੀਤ ਸਿੰਘ ਗਰੇਵਾਲ ਖਾ ਚੁੱਕਿਆ। ਜਦੋਂ ਕਈ ਗੱਲਾਂ ਦਾ ਪੁਲਿਸ ਨੂੰ ਪਤਾ ਲੱਗਦਾ ਤਾਂ ਫਿਰ ਸਿੰਡੀ ਸ਼ੋਕਰ ਨੂੰ ਪੁਲਿਸ ਸਟੇਸ਼ਨ ਬੁਲਾਇਆ ਜਾਂਦਾ ਪੁੱਛਗਿੱਛ ਦੇ ਲਈ। ਉੱਥੇ ਥੋੜਾ ਜਦੋਂ ਦਬਾਅ ਬਣਾਇਆ ਜਾਂਦਾ ਤੇ ਫਿਰ ਉਹ ਵੀ ਇੱਕ ਕਹਾਣੀ ਸੁਣਾਉਂਦੀ ਹੈ। ਉਹਦਾ ਕਹਿਣਾ ਹੁੰਦਾ ਵੀ ਮੇਰੇ ਉਹਦੇ ਨਾਲ ਨਜਾਇਜ਼ ਸੰਬੰਧ ਸੀ, ਮੈਂ ਉਹਨੂੰ ਪਿਆਰ ਕਰਦੀ ਸੀ ਤੇ ਉਹਨੇ ਮੇਰੀ ਕਾਫੀ ਪ੍ਰਾਪਰਟੀ ਆਪਣੇ ਨਾਮ ਵਸੀਅਤ ਕਰਵਾ ਚੁੱਕਿਆ ਤੇ ਮੈਂ ਇਹ ਤੋਂ ਦੁਖੀ ਹੋ ਕੇ ਆਪਣੀ ਜ਼ਿੰਦਗੀ ਖਤਮ ਕਰਨ ਦੀ ਵੀ ਕੋਸ਼ਿਸ਼ ਕੀਤੀ। ਤੇ ਇਹਦਾ ਸਿੱਧਾ ਮਤਲਬ ਸੀ ਵੀ ਜੇ ਸਿੰਡੀ ਸ਼ੋਕਰ ਆਪਣੀ ਜ਼ਿੰਦਗੀ ਖਤਮ ਕਰਦੀ ਹੈ ਤਾਂ ਉਹਦਾ ਵੀ ਸਿੱਧਾ ਸਿੱਧਾ ਜਿਹੜਾ ਫਾਇਦਾ ਉਹ ਅਜੀਤ ਸਿੰਘ ਗਰੇਵਾਲ ਨੂੰ ਹੈ। ਉਹਦਾ ਕਹਿਣਾ ਹੁੰਦਾ ਵੀ ਕਈ ਸਾਲਾਂ ਤੋਂ ਇਹ ਮੇਰੇ ਤੋਂ ਬਹੁਤ ਪੈਸੇ ਖਾ ਚੁੱਕਿਆ ਤੇ ਹੁਣ ਦਸ ਹਜ਼ਾਰ ਡਾਲਰ ਇਹ ਹੋਰ ਲੈ ਚੁੱਕਿਆ। ਤੇ ਇੱਕ ਦਿਨ ਉਹ ਮੇਰੇ ਕੋਲ ਆਇਆ, ਉਹਨੇ ਕਿਹਾ ਵੀ ਜੇ ਤੈਨੂੰ ਇਹ ਸਾਰਾ ਕੁਝ ਵਾਪਸ ਚਾਹੀਦਾ ਤੇ ਤੂੰ ਪੁਲਿਸ ਨੂੰ ਜਾ ਕੇ ਇਹ ਸਟੋਰੀ ਸੁਣਾ। ਇਸ ਕਰਕੇ ਉਹਦਾ ਕਹਿਣਾ ਹੁੰਦਾ ਵੀ ਮੈਂ ਇੱਥੇ ਆਈ। ਜਦੋਂ ਫਿਰ ਪੁਲਿਸ ਅੱਗੇ ਇਨਵੈਸਟੀਗੇਸ਼ਨ ਕਰਦੀ ਹੈ, ਹੁਣ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਦਾ ਵੀ ਜਿਹੜਾ ਅਜੀਤ ਸਿੰਘ ਗਰੇਵਾਲ ਹੈ ਇਹਦੇ ਉੱਤੇ ਕਾਫੀ ਕਰਜ਼ਾ ਹੁੰਦਾ ਤੇ ਇਹ ਐਸੀਆਂ ਔਰਤਾਂ ਦੇ ਭਾਲ ਦੇ ਵਿੱਚ ਹੁੰਦਾ ਜਾਂ ਉਹਨਾਂ ਨੂੰ ਪਸੰਦ ਹੈ ਜਿਹੜੀਆਂ ਆਪਣੇ ਪਹਿਲੇ ਜੀਵਨ ਸਾਥੀ ਤੋਂ ਕਿਸੇ ਤਰੀਕੇ ਤੰਗ ਹੋ ਕੇ ਅੱਡ ਹੋ ਚੁੱਕੀਆਂ ਸੀ ਤੇ ਉਹਨਾਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਂਦਾ, ਫਿਰ ਉਹਨਾਂ ਦੀਆਂ ਪ੍ਰਾਪਰਟੀਆਂ ਕਿਸੇ ਤਰੀਕੇ ਆਪਣੇ ਨਾਮ ਕਰਵਾਉਂਦਾ। ਤੇ ਚਰਨ ਦਿਓ ਦੀ ਇੱਕ ਦਿਨ ਇਹਦੇ ਨਾਲ ਬਹਿਸ ਹੁੰਦੀ ਹੈ ਬੰਦਿਆਂ ਦੇ ਵਿੱਚ, ਉਹ ਇਹਦੀ ਚੰਗੀ ਝਾੜ ਪੱਤੀ ਕਰਦਾ, ਬੇਇੱਜ਼ਤੀ ਕਰਦਾ। ਹੁਣ ਇੱਕ ਤੀਰ ਦੇ ਨਾਲ ਦੋ ਸ਼ਿਕਾਰ ਕਰਨਾ ਚਾਹੁੰਦਾ ਸੀ ਵੀ ਚਰਨ ਦਿਓ ਵੀ ਫਸੇ ਤੇ ਪੁਲਿਸ ਦੇ ਜਿਹੜਾ ਧਿਆਨ ਆ ਉਹ ਵੀ ਉੱਧਰ ਭਟਕੇ। ਇਹ ਸਾਰੇ ਕਾਸੇ ਵਾਸਤੇ ਸਿੰਡੀ ਸ਼ੋਕਰ ਨੂੰ ਤਿਆਰ ਕਰਦਾ। ਹੁਣ ਇਹ ਇਹਦੀ ਚਾਲ ਜਿਹੜੀ ਹੈ ਇਹ ਪੁੱਠੀ ਪੈ ਜਾਂਦੀ ਹੈ। ਉੱਨੀ ਸੌ ਅਠਾਨਵੇਂ ਦੇ ਵਿੱਚ ਕਤਲ ਹੁੰਦਾ, ਹਜੇ ਤੱਕ ਇਹਨਾਂ ਦੀ ਕੋਈ ਗ੍ਰਿਫਤਾਰੀ ਨਹੀਂ ਹੋਈ। ਉੱਨੀ ਸੌ ਨੜਿਨਵੇਂ ਆ ਜਾਂਦਾ। ਜਿਹੜਾ ਸੁਖਜੀਤ ਸਿੰਘ ਗਰੇਵਾਲ ਹੁੰਦਾ ਉਹ ਵੀ ਕੋਈ ਦੁੱਧ ਦਾ ਧੁਲਿਆ ਨਹੀਂ ਹੁੰਦਾ, ਉਹ ਵੀ ਪੁੱਠੇ ਕੰਮਾਂ ਦੇ ਵਿੱਚ ਹੁੰਦਾ। ਉੱਨੀ ਸੌ ਨੜਿਨਵੇਂ ਦੇ ਵਿੱਚ ਸੁਖਜੀਤ ਸਿੰਘ ਗਰੇਵਾਲ ਤੇ ਸਨੀ ਤੂਰ ਦਾ ਭਰਾ ਕੈਨੀ ਤੂਰ ਇੱਕ ਦਿਨ ਇਹ ਹਥਿਆਰ ਲੈ ਕੇ ਕਿਸੇ ਦੇ ਘਰ ਤੇ ਹਮਲਾ ਕਰਦੇ ਨੇ। ਉੱਥੇ ਡਰੱਗ ਹੁੰਦੀ ਹੈ, ਇਹਨਾਂ ਦਾ ਵਿਚਾਰ ਹੁੰਦਾ ਵੀ ਇੱਥੋਂ ਡਰੱਗ ਲੈ ਕੇ ਅਸੀਂ ਮਹਿੰਗੇ ਦਾਮ ਦੇ ਉੱਤੇ ਕਿਤੇ ਮਹਿੰਗੇ ਭਾਅ ਦੇ ਉੱਤੇ ਕਿਸੇ ਨੂੰ ਵੇਚਾਂਗੇ। ਉੱਥੇ ਫੜੇ ਜਾਂਦੇ ਨੇ। ਉਸ ਤੋਂ ਬਾਅਦ ਇਹਨਾਂ ਤੇ ਕੇਸ ਚੱਲਦਾ ਤੇ ਚਾਰ ਸਾਲ ਦੀ ਸਜ਼ਾ ਹੁੰਦੀ ਹੈ ਸੁਖਜੀਤ ਸਿੰਘ ਗਰੇਵਾਲ ਤੇ ਸਨੀ ਤੂਰ ਦੇ ਭਰਾ ਨੂੰ। ਤੇ ਦੋ ਹਜ਼ਾਰ ਦੇ ਵਿੱਚ ਫਿਰ ਇਹ ਕੇਸ ਚੱਲਦਾ। ਜਦੋਂ ਇਹ ਕੇਸ ਚੱਲਦਾ, ਹੁਣ ਪੁਲਿਸ ਕੋਲ ਕਾਫੀ ਸਬੂਤ ਹੁੰਦੇ ਨੇ। ਦੋ ਹਜ਼ਾਰ ਦੇ ਵਿੱਚ ਫਿਰ ਇਹ ਕੇਸ ਚੱਲਦਾ, ਕੋਰਟ ਦੇ ਵਿੱਚ ਇਹਦੀ ਸੁਣਵਾਈ ਸ਼ੁਰੂ ਹੁੰਦੀ ਹੈ ਤੇ ਸਤਾਈ ਅਕਤੂਬਰ ਦੋ ਹਜ਼ਾਰ ਨੂੰ ਕੋਰਟ ਦਾ ਫੈਸਲਾ ਹੁੰਦਾ, ਸੁਖਜੀਤ ਸਿੰਘ ਗਰੇਵਾਲ ਤੇ ਅਜੀਤ ਸਿੰਘ ਗਰੇਵਾਲ ਨੂੰ ਫਸਟ ਡਿਗਰੀ ਕਤਲ ਕੇਸ ਦਾ ਦੋਸ਼ੀ ਪਾਇਆ ਜਾਂਦਾ ਤੇ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ, ਜਿਹਦੇ ਵਿੱਚ ਪੱਚੀ ਸਾਲ ਤੱਕ ਇਹ ਪੈਰੋਲ ਦੇ ਯੋਗ ਨਹੀਂ ਹੋਣਗੇ। ਤੇ ਜਿਹੜਾ ਸਨੀ ਤੂਰ ਹੁੰਦਾ ਉਹਨੂੰ ਸੈਕੰਡ ਡਿਗਰੀ ਕਤਲ ਦਾ ਦੋਸ਼ੀ ਪਾਇਆ ਜਾਂਦਾ ਤੇ ਉਹਨੂੰ ਬਾਰਾਂ ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ। ਹੁਣ ਇਸ ਸਜ਼ਾ ਤੋਂ ਬਾਅਦ ਜਿਹੜੀ ਬਲਜੀਤ ਕੌਰ ਗਰੇਵਾਲ ਹੁੰਦੀ ਹੈ, ਇਹਦੀ ਪਹਿਲੀ ਵਿਆਹ ਦੇ ਵਿੱਚੋਂ ਬੇਟੀ ਹੁੰਦੀ ਹੈ ਰੂਪੀ ਸਿੱਧੂ, ਉਹ ਕਾਫੀ ਖੁਸ਼ ਹੁੰਦੀ ਹੈ ਵੀ ਉਹਦੇ ਮਾਂ ਦੇ ਕਾਤਲਾਂ ਨੂੰ ਸਜ਼ਾ ਮਿਲੀ। ਜਦੋਂ ਇਹ ਸਜ਼ਾ ਸੁਣਾਈ ਜਾਂਦੀ ਹੈ ਉਸ ਸਮੇਂ ਸੁਖਜੀਤ ਸਿੰਘ ਗਰੇਵਾਲ ਇੱਕੀ ਸਾਲ ਦਾ ਸੀ। ਇਹਨਾਂ ਨੇ ਜੋ ਕੁਝ ਕੀਤਾ ਉਹਦਾ ਇਹਨਾਂ ਨੂੰ ਖਮਿਆਜਾ ਭੁਗਤਣਾ ਪਿਆ, ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੁੰਦੀ ਹੈ। ਜਿਹੜੀ ਲਾਸਟ ਅਪਡੇਟ ਹੈ, ਸਨੀ ਤੂਰ ਨੂੰ ਦੋ ਹਜ਼ਾਰ ਉੱਨੀ ਦੇ ਵਿੱਚ ਰਿਹਾਈ ਦੇ ਦਿੱਤੀ ਜਾਂਦੀ ਹੈ ਤੇ ਦੋ ਹਜ਼ਾਰ ਬਾਈ ਦੇ ਵਿੱਚ ਸੁਖਜੀਤ ਸਿੰਘ ਨੂੰ ਵੀ ਪੈਰੋਲ ਮਿਲ ਜਾਂਦੀ ਹੈ। ਹਾਲਾਂਕਿ ਇਹਦੇ ਉੱਤੇ ਰੂਪੀ ਸਿੱਧੂ ਜਿਹੜੀ ਹੁੰਦੀ ਹੈ ਉਹ ਕਾਫੀ ਨਿਰਾਸ਼ ਹੁੰਦੀ ਹੈ। ਉਹਦਾ ਕਹਿਣਾ ਹੁੰਦਾ ਵੀ ਇਹਨੇ ਅਰਜ਼ੀ ਲਾਈ ਹੈ ਵੀ ਮੈਨੂੰ ਇੱਕ ਦੁਬਾਰਾ ਮੌਕਾ ਦਿੱਤਾ ਜਾਏ। ਨਾ ਤਾਂ ਇਹਦਾ ਜੇਲ੍ਹ ਦੇ ਵਿੱਚ ਵਿਹਾਰ ਕੋਈ ਬਹੁਤਾ ਵਧੀਆ ਸੀ ਤੇ ਬਾਹਰ ਆ ਕੇ ਵੀ ਇਹਦਾ ਵਿਹਾਰ ਵਧੀਆ ਹੋਏਗਾ ਕੋਈ ਗਰੰਟੀ ਨਹੀਂ, ਕਿਉਂਕਿ ਕਈ ਤਰ੍ਹਾਂ ਦੇ ਗਲਤ ਕੰਮਾਂ ਦੇ ਵਿੱਚ ਸ਼ਾਮਲ ਸੀ। ਇਹਨੇ ਤੇ ਅਰਜ਼ੀ ਲਾਈ ਵੀ ਇਹਨੂੰ ਦੂਜਾ ਮੌਕਾ ਦਿੱਤਾ ਜਾਏ ਤੇ ਮੇਰੀ ਮਾਂ ਅਰਜ਼ੀ ਕਿੱਥੇ ਲਾਵੇ ਵੀ ਉਹਨੂੰ ਦੂਜਾ ਮੌਕਾ ਦਿੱਤਾ ਜਾਵੇ। ਸੈਂਤੀ ਸਾਲ ਦੀ ਉਮਰ ਦੇ ਵਿੱਚ ਉਹਦਾ ਬੁਰੇ ਤਰੀਕੇ ਦੇ ਨਾਲ ਕਤਲ ਕਰ ਦਿੱਤਾ ਗਿਆ।
ਪਰ ਕੋਰਟ ਦਾ ਫੈਸਲਾ ਸੀ। ਹਜੇ ਜਿਹੜਾ ਅਜੀਤ ਸਿੰਘ ਗਰੇਵਾਲ ਹੈ ਉਹ ਅੰਦਰ ਹੈ, ਉਹ ਵੀ ਆਪਣੀ ਪੈਰੋਲ ਦੀ ਜਿਹੜੀ ਅਰਜ਼ੀ ਹੈ ਉਹ ਵੀ ਲਾ ਰਿਹਾ ਤੇ ਹੋ ਸਕਦਾ ਉਹਨੂੰ ਵੀ ਪੈਰੋਲ ਮਿਲ ਜੇ। ਪਰ ਇਸ ਕੇਸ ਦੇ ਵਿੱਚ ਬਲਜੀਤ ਕੌਰ ਗਰੇਵਾਲ, ਜਿਹਦਾ ਕੋਈ ਕਸੂਰ ਨਹੀਂ ਸੀ, ਜਿਹੜੀ ਆਪਣੀ ਜ਼ਿੰਦਗੀ ਦੇ ਵਿੱਚ ਸਕੂਨ ਚਾਹੁੰਦੀ ਸੀ, ਆਪਣੀ ਜ਼ਿੰਦਗੀ ਦੇ ਵਿੱਚ ਦੁਬਾਰਾ ਖੁਸ਼ੀਆਂ ਚਾਹੁੰਦੀ ਸੀ, ਹਾਲਾਂਕਿ ਪਹਿਲੇ ਵਿਆਹ ਦੇ ਵਿੱਚ ਉਹਨੂੰ ਜੇ ਨਹੀਂ ਮਿਲੀਆਂ ਤਾਂ ਦੂਜੇ ਦੇ ਵਿੱਚ ਚਾਹੁੰਦੀ ਸੀ, ਪਰ ਉਹਦਾ ਬੁਰੇ ਤਰੀਕੇ ਦੇ ਨਾਲ ਕਤਲ ਕੀਤਾ ਗਿਆ। ਜਿਨ੍ਹਾਂ ਨੇ ਕਤਲ ਕੀਤਾ, ਸੁਖਜੀਤ ਸਿੰਘ ਗਰੇਵਾਲ ਇੱਕੀ ਸਾਲ ਦਾ ਸੀ, ਅੱਜ ਉਹ ਪੰਤਾਲੀ ਸਾਲ ਤੋਂ ਉੱਪਰ ਉਹਦੀ ਉਮਰ ਹੋ ਚੁੱਕੀ ਹੈ। ਤੇ ਅਜੀਤ ਸਿੰਘ ਗਰੇਵਾਲ ਨੂੰ ਵੀ ਕੀ ਮਿਲਿਆ? ਜਿਹੜੀ ਐਂਡ ਵਾਲੀ ਜ਼ਿੰਦਗੀ ਸੀ, ਸਾਰੀ ਜ਼ਿੰਦਗੀ ਆਪਣੀ ਜੇਲ੍ਹ ਦੇ ਵਿੱਚ ਬਿਤਾਈ। ਕਤਲ ਕਿਸੇ ਵੀ ਮਸਲੇ ਦਾ ਹੱਲ ਨਹੀਂ ਤੇ ਇੱਥੇ ਤੇ ਕਤਲ ਕੀਤਾ ਹੀ ਲਾਲਚ ਦੇ ਲਈ ਗਿਆ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖਦੇ ਹਾਂ ਤਾਂ ਆਪਾਂ ਬਹੁਤ ਮੁਸੀਬਤਾਂ ਤੋਂ ਬਚ ਸਕਦੇ ਹਾਂ। ਹੁਣ ਆਪਾਂ ਮਿਲਾਂਗੇ ਕਿਸੇ ਹੋਰ ਨਵੀਂ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।